ਮੈਂ ਸੁਖਵਿੰਦਰ ਸਿੰਘ, ਪਿੰਡ ਖੇੜਾ, ਤਹਿਸੀਲ ਫਗਵਾੜਾ ਤੋਂ। ਜ਼ਿਮੀਂਦਾਰ ਭਰਾ ਆਪਣੇ ਪਰਾਲੀ ਨਾ ਸਾੜਨ, ਇਹਨੂੰ ਹੋਰ ਯੂਜ਼ਸ ਦੇ ਵਿੱਚ ਕੰਮ ਲੈਣ, ਪੋਲਿਊਸ਼ਨ ਤੋਂ ਬਚਾਉਣ। ਅਸੀਂ ਤਾਂ ਜੀ 1-2 ਸਾਲ ਤੋਂ ਕਰ ਰਹੇ ਹਾਂ, ਪਰ 2-3 ਸਾਲ ਹੋ ਗਏ ਸਾਨੂੰ ਨਹੀਂ ਅੱਗ ਲਾ ਰਹੇ ਜੀ। ਇਹਦਾ ਫਾਇਦਾ ਆ ਵੀ ਹੁਣ ਮਸ਼ੀਨ ਆ, ਇਹ ਸਾਨੂੰ ਭਾਣੋਕੀ ਸੁਸਾਇਟੀ ਤੋਂ ਪ੍ਰੋਵਾਈਡ ਕਰਾਈ ਆ। ਖੇਤ ਦੇ ਵਿੱਚੋਂ ਪਰਾਲੀ ਸਾਫ਼ ਹੋ ਰਹੀ ਆ, ਅੱਗ ਲਾਉਣ ਦੀ ਲੋੜ ਨਹੀਂ। ਅਸੀਂ ਇਹਨੂੰ ਕੰਮ ਲੈਂਦੇ ਹਾਂ, ਪਸ਼ੂਆਂ ਦੇ ਸਰਦੀ ਆਉਂਦੀ ਆ ਤਾਂ ਨੀਚੇ ਸੱਟ ਦਿੰਦੇ ਹਾਂ, ਜੇ ਪੱਠਾ ਘਟਦਾ ਤਾਂ ਖਵਾ ਸਕਦੇ ਹਾਂ। ਨਾ ਅੱਗ ਲਾਉਂਗੇ ਤਾਂ ਫਾਇਦਾ ਹੀ ਆ, ਸਾੜ ਕੇ ਉਹਦਾ ਕੋਈ ਹੱਲ ਨਹੀਂ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਬਲਬੀਰ ਚੰਦ ਜੀ। ਮੈਂ ਦੀ ਭਾਣੋਕੀ ਸਹਿਕਾਰੀ ਖੇਤੀਬਾੜੀ ਬਹੁਮੰਤਵੀ ਸਭਾ ਵਿਖੇ ਡਿਊਟੀ ਨਿਭਾ ਰਿਹਾ ਜੀ। ਇਸ ਵਾਰ ਅਸੀਂ ਬੇਲਰ ਲਿਆ ਸੀ ਕਿਸਾਨਾਂ ਦੀ ਸਹੂਲਤ ਵਾਸਤੇ, ਜੋ ਅਸੀਂ ਬਹੁਤ ਹੀ ਘੱਟ ਰੇਟ ਤੇ ਸਿਰਫ ਤੇਲ ਦਾ ਹੀ ਖਰਚਾ ਲੈ ਰਹੇ ਹਾਂ ਕਿਸਾਨਾਂ ਤੋਂ। ਪਰਾਲੀ ਦੀਆਂ ਗੰਢਾਂ ਬਣਾ ਰਹੇ ਹਾਂ ਜੀ। ਵਧੀਆ ਤਰੀਕੇ ਨਾਲ ਚੱਲ ਰਿਹਾ ਜੀ ਕੰਮ। ਦੁਬਾਰਾ ਤੋਂ ਫਿਰ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਹੀ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਇਹ ਸਕੀਮਾਂ ਸ਼ੁਰੂ ਕੀਤੀਆਂ ਹਨ ਜੀ।
ਲਗਭਗ 37 ਲੱਖ ਏਕੜ ਜਿਹੜਾ ਝੋਨਾ ਹੈ, ਉਹਦੇ ਤੇ ਪਹਿਲਾਂ ਹੀ ਜਿਹੜੇ ਕਿਸਾਨ ਨੇ ਉਹ ਆਪਣੇ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਨਹੀਂ ਲਾਉਂਦੇ। ਤਾਂ ਜਿਹੜੇ 38 ਲੱਖ 39 ਲੱਖ ਜਿਹੜੇ ਰਹਿ ਗਏ, ਉਹਨਾਂ ਵਾਸਤੇ ਅਸੀਂ ਮਸ਼ੀਨਾਂ ਹੀ ਇੰਨੇ ਵੱਡੇ ਪੱਧਰ ਤੇ ਦੇਈਏ ਕਿ ਉਹ ਜਿਹੜੀ ਪਰਾਲੀ ਹੈ ਉਹਨੂੰ ਖਤਮ ਕਰ ਦਿੱਤਾ ਜਾਵੇ। ਝੋਨੇ ਤੋਂ ਬਾਅਦ ਨਾਲ ਹੀ ਅਸੀਂ ਕਣਕ ਬੀਜਣੀ ਹੁੰਦੀ ਹੈ, ਉਹ ਕਣਕ ਦੇ ਬੀਜਣ ਦੇ ਸਮਾਂ ਨਾ ਲੰਘੇ, ਉਹ ਤੋਂ ਪਹਿਲਾਂ ਪਹਿਲਾਂ ਮਸ਼ੀਨਾਂ ਜਿਹੜੀਆਂ ਨੇ ਉਹ ਉਹਨਾਂ ਨੂੰ ਮਿਲ ਜਾਣ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਵੀਰ ਜੀ, ਅਸੀਂ 21 ਸਾਲ ਪਹਿਲਾਂ ਚੱਲੇ ਸੀ। ਮੈਂ ਵੀ ਆਪਦੀ ਮਾਂ ਦੀਆਂ ਐਸ਼ਿਜ਼ ਪਾਉਣ ਆਇਆ ਸੀ। ਉਹ ਕੈਨੇਡਾ 'ਚ ਡੈਥ ਹੋ ਗਈ ਸੀ ਤੇ ਪਰ ਮੈਨੂੰ ਪਤਾ ਨਹੀਂ ਸੀ ਵੀ ਉਹ ਮਰੇ ਤੋਂ ਬਾਅਦ ਮੈਨੂੰ ਇੰਨਾ ਫੇਮਸ ਕਰ ਜੂਗੀ। ਕਈਆਂ ਨੂੰ ਮੇਰੀਆਂ ਗੱਲਾਂ ਬੁਰੀਆਂ ਵੀ ਲੱਗਦੀਆਂ, ਉਹਦੀ ਵੀ ਮੈਨੂੰ ਚਿੰਤਾ ਕੋਈ ਨਹੀਂ ਗੀ। ਅਸੀਂ ਸਾਡੀ ਵਰਲਡ ਕੈਂਸਰ ਦੀ ਸਾਰੀ ਟੀਮ ਨੇ ਪੂਰਾ ਮੈਪ ਬਣਾਇਆ ਵਾ, ਕਿੰਨੇ ਜ਼ਿਲ੍ਹੇ ਆ ਪੰਜਾਬ ਦੇ, 12,783 ਪਿੰਡ ਆ। ਅਸੀਂ 11,000 ਤੋਂ ਉੱਪਰ ਚੈੱਕਅਪ ਕਰ ਦਿੱਤਾ। 1.5 ਸਾਲ ਸਾਰਾ ਪੰਜਾਬ ਚੈੱਕਅਪ ਕਰ ਦਿਆਂਗੇ। ਹਰ ਚੀਜ਼ ਫ੍ਰੀ ਦੇ ਰਹੇ ਹਾਂ। ਕੋਈ ਟੈਸਟ ਫ੍ਰੀ ਕਰਾ ਲਓ, 5000 ਵਾਲਾ, 4000 ਵਾਲਾ, ਦਵਾਈ ਖੁੱਲ੍ਹੀ। ਮੈਂ ਫੇਰ ਬੇਨਤੀ ਕਰ ਦਿੰਦਾ ਵੀ ਅਸੀਂ ਦਵਾਈ ਦੇ ਲੰਗਰ ਲਾਉਣ ਵਾਲੇ ਹਾਂ, ਠੀਕ ਹੈ। ਐਂਡ ਦਵਾਈ ਮਿਲਦੀ ਆ, ਦੇਖ ਲਓ ਲੰਗਰ ਲੱਗਿਆ ਕਿ ਨਹੀਂ, ਐਨਕਾਂ ਦਾ ਲੰਗਰ ਲੱਗਿਆ ਕਿ ਨਹੀਂ। ਗਰੀਬ ਨੂੰ, ਪਿੰਡ ਦੀ ਗਰੀਬ ਔਰਤ ਆ ਯਾਰ, ਉਹਦੇ ਕੋਲ ਤਾਂ ਪੈਸੇ ਹੀ ਨਹੀਂ ਹੁੰਦੇਗੇ, ਕੀ ਗੱਲਾਂ ਕਰਦੇ ਆ, ਠੀਕ ਹੈ। ਅਸੀਂ ਉਹ ਸਿਸਟਮ ਲੈ ਕੇ ਚੱਲੇ ਜੋ ਗੁਰੂ ਸਾਹਿਬ ਨੇ ਕਿਹਾ ਸੀਗਾ। ਇੱਕ ਗੁਰੂ ਸਾਹਿਬ ਦਾ ਅਸੀਂ ਪਵਿੱਤਰ ਸ਼ਬਦ ਪੜ੍ਹਦੇ ਹਾਂ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਕਦੇ ਉਸ ਗੋਲਕ 'ਚ ਪਾਇਆ ਨਹੀਂ? ਫਿਰ ਸ਼ਬਦ ਕਿਉਂ ਪੜ੍ਹਦੇ ਹਾਂ ਜੇ ਉਹ ਤੇ ਪਹਿਰਾ ਨਹੀਂ ਦੇਣਾ? ਠੀਕ ਹੈ। ਉਸ ਗਰੀਬ ਦੇ ਮੂੰਹ 'ਚ ਪ੍ਰਸ਼ਾਦੇ ਪਾਣੀ ਦੀ ਵੀ ਲੋੜ ਆ, ਪਰ ਦਵਾਈਆਂ ਦੀ ਵੀ ਲੋੜ ਆ। ਹਰ ਬੰਦਾ 35-40 ਸਾਲ ਤੋਂ ਬਾਅਦ ਕੋਈ ਨਾ ਕੋਈ ਗੋਲੀ ਖਾਣ ਲੱਗ ਜਾਂਦਾ। ਬਹੁਤ ਜ਼ਰੂਰੀ ਹੈ। ਅਸੀਂ ਪੰਜਾਬ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੀ 1.5 ਸਾਲ ਦੇ ਦਿਓ। ਤੇ ਅਨੰਦਪੁਰ ਸਾਹਿਬ 'ਚ 125 ਬੈੱਡ ਦਾ ਹਸਪਤਾਲ ਖੋਲ੍ਹਿਆ ਜੀ। 1708 'ਚ ਗੁਰੂ ਗੋਬਿੰਦ ਸਿੰਘ ਜੀ ਗਏ ਸੀ। 1708 ਤੋਂ ਲੈ ਕੇ 2025 ਹੋ ਗਿਆ, ਇੱਕ ਵੀ ਨਹੀਂ ਖੁੱਲ੍ਹਿਆ, ਨਾ ਤੁਹਾਤੋਂ ਖੁੱਲ੍ਹਿਆ। ਮਾਤਾ ਨੈਣਾ ਦੇਵੀ ਵੀ ਉੱਥੇ ਹੀ ਹੈ ਨਾ, ਹਿੰਦੂ ਵੀਰਾਂ ਦਾ ਵੀ ਤਖਤ ਹੋ ਗਿਆ, ਸਾਡਾ ਵੀ। 125 ਬੈੱਡ ਦਾ ਹਸਪਤਾਲ ਖੋਲ੍ਹਿਆ, 50 ਕਰੋੜ ਲਾਇਆ। ਨਾ ਮੈਂ ਆਉਣਾ, ਨਾ ਮੇਰੇ ਘਰ ਵਾਲੀ ਨੇ, ਨਾ ਮੇਰੇ ਬੱਚਿਆਂ ਨੇ। ਕਿਹਦੇ ਲਈ ਲਾਇਆ? ਸਾਡੇ ਉਹ ਲੋੜਵੰਦ ਗਰੀਬ ਲੋਕਾਂ ਲਈ।
ਠੀਕ ਹੈ।
ਕੁਲਵੰਤ ਜੀ, ਆਪਾਂ ਪਾਰਟਿਕੂਲਰ ਗੱਲ ਕਰੀਏ ਕੈਂਸਰ ਦੀ, ਤੇ ਕੈਂਸਰ ਦੇ ਮਾਮਲੇ ਕਿਉਂ ਇੰਨੇ ਸਾਹਮਣੇ ਆਏ, ਕੀ ਕਾਰਨ ਕੀ ਹੁੰਦਾ ਜੀ?
ਜੀ, ਆਪਾਂ ਪੰਜ ਚੀਜ਼ਾਂ ਗਿਣ ਲੈਂਦੇ ਹਾਂ। ਰਸੋਈ ਠੀਕ ਕਰ ਲਓ ਜੀ, ਉਹਨਾਂ ਨੇ ਨਵਾਂ ਮੈਨੂੰ ਮਿਸ਼ਨ ਦੇ ਕੇ ਭੇਜਿਆ ਵੀ ਰਸੋਈ ਠੀਕ ਕਰੋ। ਜਦੋਂ ਮੈਂ ਇੰਗਲੈਂਡ ਗਿਆ 43 ਸਾਲ ਪਹਿਲਾਂ, ਮੇਰੀ ਮਾਂ ਗੋਹੇ ਦਾ ਪੋਚਾ ਲਾਉਂਦੀ ਸੀ ਚੁੱਲ੍ਹੇ 'ਚ, ਠੀਕ ਹੈ, ਪਰ ਸਾਡਾ ਖਾਣ ਪਾਣ ਸਾਫ਼ ਸੀ। ਹੁਣ ਪਾਣੀ ਤੋਂ ਸਟਾਰਟ ਕਰ ਲਓ, ਉਹਦਾ ਕੋਈ ਪਤਾ ਨਹੀਂ। ਹੁਣ ਆਏ ਨੂੰ ਮੈਨੂੰ ਪਾਣੀ ਦੀ ਬੋਤਲ ਜੀ ਦੇ ਦਿੱਤੀ, ਮੈਂ ਕਿਵੇਂ ਬਚੂੰਗਾ ਇਕੱਲੀ ਬੋਤਲ ਨਾਲ ਪਾਣੀ? ਮੱਝ ਨੂੰ ਇਹ ਪਿਲਾਉਂਦੇ ਆ? ਬੋਲੋ, ਨੋ, ਫੇਲ ਹੋ ਗਏ ਨਾ ਇੱਥੇ। ਮੱਝ ਨੂੰ ਗੰਦਾ ਪਾਣੀ ਪਿਆਉਂਦੇ ਦੋਨੇ ਕਿਤੇ ਛੱਪੜ ਦਾ, ਨਹਿਰ ਦਾ, ਉਹਨੇ 50 ਕਿਲੋ ਪਾਣੀ ਪੀਣਾ, ਫਿਰ ਉਹਨੇ 5 ਕਿਲੋ ਦੁੱਧ ਦੇਣਾ, ਉਹਦਾ ਦਹੀਂ, ਲੱਸੀ, ਪਨੀਰ ਬਣਾਉਣਾ, ਉਹ ਵੀ ਖਰਾਬ ਹੋ ਗਿਆ। ਫਿਰ ਸਬਜ਼ੀਆਂ ਦੇ ਟੀਕੇ, ਸਪਰੇਆਂ ਵਾਧੂ ਸੁੱਟੀ ਤੁਰੇ ਜਾ ਰਹੇ ਹੋ। ਆ ਗੋਭੀ ਦੇ ਫੁੱਲ ਦੇ ਉੱਤੇ ਅੱਜ ਸਪਰੇਅ ਕਰ ਦਿੱਤੀ ਜਾਂ ਪਰਸੋਂ ਨੂੰ ਗੋਭੀ ਆਪਣੀ ਕਿਚਨ 'ਚ ਆ ਗਈ। ਆਪਾਂ ਕਹਿੰਦੇ ਯਾਰ ਮੈਂ ਬਿਲਕੁਲ ਠੀਕ ਠਾਕ ਪਿਆ ਸੀ, ਸੁਬਾਹ ਨੂੰ ਮੇਰਾ ਗਲ ਕਿਉਂ ਖਰਾਬ ਹੋ ਗਿਆ? ਉਹ ਜ਼ਹਿਰੀਲੀ ਗੋਭੀ ਖਾਧੀ। ਹਜੇ ਗਾਜਰ ਮੂਲੀ ਤੇ ਸਰਜੂ, ਉਹ ਧਰਤੀ 'ਚ ਆ, ਉਹਦੇ ਪੱਤੇ ਹੀ ਬਾਹਰ ਹੁੰਦੇ ਆ। ਕੇਲਿਆਂ ਵਾਲਾ ਆਇਆ, ਉਹ ਅੱਜ ਕੇਲੇ ਹਰੇ ਆ, ਸੁਬਾਹ ਨੂੰ ਖੱਟੇ ਕਰ ਦਿੰਦਾ ਕੈਮੀਕਲ ਲਾ ਕੇ। ਇਹਦਾ ਰਸੋਈ 'ਚ ਦੇਖੋ ਫਿਰ ਸਾਫ਼ ਕੀ ਰਹਿ ਗਿਆ। ਰਸੋਈ ਠੀਕ ਕਰਨੀ ਪਊ ਤੁਹਾਨੂੰ, ਆਪਦਾ ਖਾਣ ਪਾਣ। ਗੁਰੂ ਸਾਹਿਬ ਮੇਰੇ ਨਾਲ ਧੱਕਾ ਨਹੀਂ ਕਰਨਗੇ। ਜੇ ਮਾਨਸ ਦੇਹ ਦੁਰਲੱਭ ਦਿੱਤੀ, ਉਹ ਮੇਰੇ ਨਾਲ ਧੱਕਾ ਕਿਉਂ ਕਰਨਗੇ? ਸਾਡੇ ਆਪ ਦੇ ਮਾੜੇ ਕੰਮ ਹੈ। ਇੱਕ ਤੁਸੀਂ ਬਾਹਰੋਂ ਬਹੁਤ ਖਾਣ ਲੱਗ ਗਏ, ਜਲੇਬੀਆਂ, ਪਕੌੜੇ, ਮਠਿਆਈਆਂ, ਵਿਆਹਾਂ 'ਚ ਹੀ ਤੁਰੇ ਫਿਰਦੇ ਆ। ਤੁਹਾਨੂੰ ਕੋਈ ਨਹੀਂ ਮਾਰ ਸਕਦਾ। ਪੰਜਾਬ ਵਾਲੇ ਵੀਰੋ, ਦੋ ਕੰਮ ਕਰ ਲਓ। ਅਸੀਂ ਦੂਸਰੇ ਨੂੰ ਗਾਲਾਂ ਕੱਢਣ ਛੇਤੀ ਜਾਣਦੇ ਹਾਂ। ਕੀ ਮੈਨੂੰ ਭਗਵੰਤ ਮਾਨ ਕਹਿੰਦਾ ਵੀ ਕੁਲਵੰਤ ਸਿੰਘ ਮੁੰਡੇ ਦੇ ਵਿਆਹ ਤੇ 1000 ਬੰਦਾ ਲੈ ਕੇ ਜਾ ਮੈਰਿਜ ਪੈਲੇਸ, ਜਾਂ ਮੋਦੀ ਜੀ ਕਹਿੰਦਾ? ਇਹ ਤਾਂ ਮੈਂ ਤੇ ਮੇਰੇ ਘਰ ਵਾਲੀ ਨੇ ਫੈਸਲਾ ਕਰਨਾ, ਵਿਆਹ ਸਾਦੇ ਕਰ ਲਓ ਤੇ ਦੂਜੇ ਕਰ ਲਓ ਮਰਨੇ ਸਾਦੇ। ਤੇ ਮਰਨੇ ਤੇ ਵੀ ਜਲੇਬੀਆਂ ਖਾਂਦੇ ਗੱਪ ਗੱਪ ਖਾਨਾ, ਉਹਨਾਂ ਤੋਂ ਵੀ ਖਾਨਾ, ਮੈਨੂੰ ਪਤਾ ਹੈ।
ਕੁਲਵੰਤ ਜੀ, ਆਪਾਂ ਪਿਛਲੇ ਕੁਝ ਸਾਲਾਂ ਦੀ ਗੱਲ ਕਰੀਏ ਤੇ ਡਾਟਾ ਕੀ ਕਹਿ ਰਹੇ ਜੀ ਕੇਸਿਸ?
ਹਾਂ, ਡਾਟਾ ਅਸੀਂ ਵੀ ਜੀ, ਮੈਨੂੰ ਬਹੁਤ ਵੱਡੀ ਖੁਸ਼ੀ ਹੈ ਜੀ। ਮੈਨੂੰ ਹੈਲਥ ਮਿਨਿਸਟਰ ਨੇ ਕੱਲ੍ਹ ਨੂੰ ਸੁਬਾਹ ਮੀਟਿੰਗ ਹੈ ਮੇਰੀ ਜੇਪੀ ਨੱਡਾ ਨਾਲ। ਅਸੀਂ ਟੋਟਲ ਜਿਹੜੀਆਂ 26 ਸਟੇਟਾਂ ਨਾ, ਉਹਦੇ ਚੋਂ 3 ਸਟੇਟਾਂ ਫਸਟ ਆ ਜਾਂਦੇ। ਕੇਰਲਾ ਆਪਾਂ ਤੋਂ ਨੰਬਰ 1 ਆ ਜੀ, ਉੱਪਰ ਹੈ, ਆਪਾਂ ਦੂਜੇ ਨੰਬਰ 'ਤੇ ਆ ਗਏ। ਅਤੇ ਜਿੱਧਰ ਮੈਂ ਆਪਦੀ ਮਾਂ ਦੇ ਫੁੱਲ ਪਾਉਣ ਆਇਆ ਸੀ, ਪੰਜਾਬ ਕੈਂਸਰ ਦੀ ਰਾਜਧਾਨੀ ਜਾਣਿਆ ਜਾਂਦਾ ਸੀ ਵਰਲਡ ਦੀ, ਐਡੀ ਵੱਡੀ ਜਿੱਤ ਆ ਬੱਸਾਂ ਦੀ। ਇਹਦੇ ਨਾਲ ਦੀਆਂ 20 ਬੱਸਾਂ ਪਿੰਡਾਂ 'ਚ ਫਿਰਦੀਆਂ, ਸਵਾਰੀਆਂ ਢੋਣ ਨੂੰ ਨਹੀਂ ਲਾਈਆਂ, ਲੋਕਾਂ ਦੀ ਸਿਹਤ ਲਈ ਲਾਈਆਂ। ਮੇਰੀ ਵਾਈਫ ਨੇ ਨਹੀਂ ਆਉਣਾ। ਸੋਚਿਆ ਕਿਤੇ ਕਰੋੜਾਂ ਉਹ ਬੱਸ ਸਾਡੀ ਜਿਹੜੀ ਆ ਉਹਦੇ ਵਿੱਚ 1.5 ਕਰੋੜ ਦੀ ਮਸ਼ੀਨ ਹੈ ਅਤੇ ਉਹਦੇ ਨਾਲ ਦੀਆਂ ਸਾਡੇ ਕੋਲ 5 ਹੈ ਅਤੇ 5 ਸੈਂਟਰ ਬਣਾ ਦਿੱਤੇ ਅਸੀਂ। ਇੱਕ ਸੁਲਤਾਨਪੁਰ ਲੋਧੀ ਬਣੀ ਜਾਂਦਾ, ਜਲੰਧਰ ਸਾਡਾ ਹੈੱਡ ਆਫਿਸ ਹੈ, ਇੱਕ ਨਾਨਕਸਰ ਦੇ ਵਿੱਚ ਹੋ ਜਾਏਗਾ ਫੁੱਲ ਫਲੇਜ, ਇੱਕ ਅਨੰਦਪੁਰ ਸਾਹਿਬ ਦੇ ਵਿੱਚ, ਇੱਕ ਅਸੀਂ ਬਣਾਵਾਂਗੇ ਸਾਹਿਬਜ਼ਾਦਿਆਂ ਦੇ ਪਿੰਡ ਫਤਿਹਗੜ੍ਹ ਸਾਹਿਬ, ਠੀਕ ਹੈ। ਅਸੀਂ ਉਹਨਾਂ ਨੂੰ ਸ਼ਹੀਦਾਂ ਨੂੰ ਇਸ ਤਰ੍ਹਾਂ ਯਾਦ ਕਰਾਂਗੇ। ਤੁਸੀਂ ਵੀ ਕਰਦੇ ਆ, ਤੁਹਾਡੇ ਡਿਫਰੈਂਟ ਤਰੀਕੇ ਆ, ਸਾਡੇ ਹੋਰ ਤਰੀਕੇ ਆ ਜੀ। ਅਸੀਂ ਮਨੁੱਖਤਾ ਦੀ ਸੇਵਾ ਕਰਕੇ ਯਾਦ ਕਰਦੇ ਆ ਉਹਨਾਂ ਨੂੰ।
ਤੁਸੀਂ ਕੁਲਵੰਤ ਜੀ ਗੱਲ ਕੀਤੀ ਹੈ ਕਿ ਪੰਜਾਬ ਗੌਰਮੈਂਟ ਨੇ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹੋ, ਸੈਂਟਰ ਮਿਨਿਸਟਰ ਤੁਹਾਡੇ ਕੱਲ ਮੀਟਿੰਗ ਵੀ ਹੈ, ਤੇ ਜਿਹੜੀ ਤੁਸੀਂ ਗੱਲ ਕੀਤੀ ਵੀ ਜ਼ਹਿਰ ਪਰੋਸਿਆ ਜਾ ਰਿਹਾ ਆਪਾਂ ਨੂੰ ਹਰ ਚੀਜ਼ ਦੇ ਵਿੱਚ, ਉਹਦੇ ਵਾਸਤੇ ਕੀ ਉਪਰਾਲੇ ਕਰ ਰਹੇ ਹੋ?
ਇਹ ਤਾਂ ਆਪ ਮੈਨੂੰ ਆਪ ਜ਼ਿੰਮੇਦਾਰ ਹੋਣਾ ਚਾਹੀਦਾ। ਇੱਕ ਤਾਂ ਨਾ ਕਿਸੇ ਬੰਦੇ ਨੂੰ ਜ਼ਹਿਰ ਦੇ ਦੇਣੀ ਗੋਲੀ, ਇੱਕ ਕਿੰਨਿਆਂ ਮੇਥਿਆਂ ਦੇ ਉੱਤੇ ਸਪਰੇਆਂ ਕਰਕੇ, ਧਨੀਏ ਦੇ ਉੱਤੇ, ਸਬਜ਼ੀਆਂ ਦੇ, ਉਹ ਕਿੰਨੇ ਲੋਕਾਂ ਨੂੰ ਜ਼ਹਿਰ ਵੰਡ ਰਿਹਾ ਮੈਂ। ਉਹ ਤਾਂ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਮੇਰੀ ਕੌਣ ਸੁਣੂਗਾ ਵੀਰ ਜੀ, ਠੀਕ ਹੈ। ਉਹ ਤਾਂ ਸਰਕਾਰ ਉੱਥੇ ਸਖਤੀ ਕਰੇ ਵੀ ਆ ਭਾਈ ਜ਼ਹਿਰ ਨਾ ਵੰਡੋ, ਠੀਕ ਹੈ। ਐਂਡ ਪਰ ਮੈਂ ਇਹੀ ਕਹਿਣਾ ਚਾਹੁੰਦਾ, ਧਰਮ ਤੋਂ ਸਿੱਖਿਆ ਕੀ ਵੀ ਗੁਰੂ ਸਾਹਿਬ ਤੇ ਕੀ ਸਿੱਖਿਆ? ਗੁਰੂ ਸਾਹਿਬ ਤਾਂ ਸਾਨੂੰ ਇਹਨਾਂ ਚੀਜ਼ਾਂ ਤੋਂ ਰੋਕ ਕੇ ਗਏ ਆ।
ਇੱਕ ਤਾਂ ਵੀਰ ਜੀ ਇੱਕ ਬੰਦੇ ਤੇ ਗੋਲੀ ਮਾਰ ਦੇਣੀ, ਇੱਕ 500 ਬੰਦੇ ਨੂੰ ਜ਼ਹਿਰ ਖਵਾਉਣੀ, ਉਹ ਸ਼ਾਇਦ 500 ਬਿਮਾਰ ਹੋ ਜੇ, 500 ਦੇ ਵਿੱਚੋਂ 25 ਮਰ ਜਾਣ, 30 ਮਰ ਜਾਣ, ਕੀ ਪਤਾ ਲੱਗਦਾ ਰੋਗਾਂ ਦਾ ਉਹਦਾ ਕੋਈ ਪਤਾ ਨਹੀਂਗਾ, ਠੀਕ ਹੈ। ਉਹਨੂੰ ਕਹਿੰਦੇ mass murder and planned murder. ਆ ਵਕੀਲ ਖੜ੍ਹੇ ਆ ਸਭ, ਇਹਨਾਂ ਨੂੰ ਪਤਾ, ਠੀਕ ਹੈ। ਇਰਾਦਾ ਕਤਲ ਸੀ ਜਿਹੜੇ ਜੋ ਵੀ ਲਾਉਂਦੇ ਆ ਧਾਰਾਂ। ਇੱਕ ਬੰਦਾ ਜ਼ਹਿਰ ਵੰਡ ਰਿਹਾ ਯਾਰ ਕਿੰਨੀ ਦੁਨੀਆ ਨੂੰ। ਆਪਾਂ ਨੂੰ ਕੁਝ ਸੋਚਣਾ ਚਾਹੀਦਾ ਯਾਰ, ਇੰਨਾ ਲਾਲਚ ਹੋ ਗਿਆ ਸਾਡੀ ਸਟੇਟ ਦੇ ਵਿੱਚ। ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜ ਦਰਿਆਵਾਂ ਦੀ ਧਰਤੀ ਹੈ, ਪਰ ਸਾਨੂੰ ਇੰਨਾ ਲਾਲਚ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਅਸੀਂ ਦੂਸਰਿਆਂ ਦੀ ਸਿਹਤ ਖਰਾਬ ਕਰ ਦੇਵੇ। ਬਹੁਤ ਧੰਨਵਾਦ, ਪਰ ਵਰਲਡ ਕੈਂਸਰ ਪੰਜਾਬ ਦੇ ਨਾਲ ਹੈ, ਕੋਈ ਚਿੰਤਾ ਨਾ ਕਰੋ। ਮੈਂ ਮਰ ਜੂੰਗਾ ਨਾ 5-10 ਸਾਲ ਨੂੰ, ਚੱਲ ਜੂ ਦੁਨੀਆ ਛੱਡ ਕੇ, ਇਹ ਬੱਸਾਂ ਇਦੋਂ ਹੀ ਸੋਹਣੀਆਂ ਘੁਕਣਗੀਆਂ, ਇੰਨਾ ਫੰਡ ਇਕੱਠਾ ਕਰ ਦੇਣਾ। ਮੇਰੀ ਵਸੀਅਤ ਕੀ ਹੋਏਗੀ? ਤੁਹਾਡੇ ਵਾਂਗੂ ਮੁੰਡਿਆਂ ਨਾਲ ਨਹੀਂ ਗੀ, ਆ ਬੱਸਾਂ ਨਾਲ। ਧੰਨਵਾਦ।
ਅਸੀਂ ਅੱਜ ਕੋਰਟ ਕੰਪਲੈਕਸ ਵਿੱਚ ਡਾਕਟਰ KS Dhaliwal ਜੀ ਦੀ ਸਹਿਯੋਗ ਨਾਲ ਉਹਨਾਂ ਨੇ ਇੱਥੇ ਲਗਾਇਆ ਜਿਹੜਾ ਕੈਂਪ, ਉੱਥੇ ਪਹੁੰਚੇ ਹੋਏ ਹਾਂ ਜੀ। It is a very good step by Doctor KS Dhaliwal. ਇੱਥੇ ਹੀ ਨਹੀਂ, ਇਹ ਸਾਰੇ ਪੰਜਾਬ ਵਿੱਚ ਅਲੱਗ-ਅਲੱਗ ਥਾਵਾਂ ਤੇ ਪਿੰਡਾਂ ਤੱਕ ਜਾ ਕੇ ਇਹਨਾਂ ਦੀਆਂ ਸਟਾਫ ਤੇ ਇਹਨਾਂ ਦੀ ਟੀਮ ਹੈ ਜਿਹੜੀ, ਉਹ ਇਹ ਕੰਮ ਕਰਦੀ ਹੈ ਕਿ ਅਰਲੀ ਡਿਟੈਕਸ਼ਨ ਆਫ ਕੈਂਸਰ ਤੇ ਵਰਕ ਅਪੋਨ ਕਰ ਰਹੀ ਹੈ। So this is a very good step which he is taking. ਔਰ ਅੱਜ ਦਾ ਇਹ ਮੈਡੀਕਲ ਕੈਂਪ ਸਾਡੇ ਸਾਰੇ ਇੱਥੋਂ ਦੇ ਸਟਾਫ ਲਈ, ਸਾਡੇ ਕੋਰਟ ਆਫੀਸਰਸ ਲਈ, ਐਡਵੋਕੇਟਸ ਲਈ, ਲਿਟੀਗੈਂਟਸ ਲਈ, ਸਾਰਿਆਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਬੜਾ ਅੱਛਾ ਲੱਗ ਰਿਹਾ ਹੈ ਦੇਖ ਕੇ ਕਿ ਡਾਕਟਰ ਧਾਲੀਵਾਲ ਉਹਨਾਂ ਨੇ ਇਹ ਸਾਡੇ ਕੋਰਟ ਵਿੱਚ ਲਗਾਇਆ ਹੈ। So we are so thankful to him. Thank you so much ਜੀ।
ਮੈਡਮ।
ਅਸੀਂ ਆਰਗੈਨਿਕ ਫੂਡ ਜਿੰਨਾ ਲੈ ਸਕਦੇ ਹਾਂ ਓਨਾ ਲਈਏ ਔਰ ਆਪਣੀ ਡਾਈਟ ਨੂੰ ਨੀਟ ਐਂਡ ਕਲੀਨ ਰੱਖੀਏ। ਟੌਕਸਿਕਸ ਨਾ ਹੋਣ ਸਾਡੀ ਡਾਈਟ ਵਿੱਚ, ਤਾਂ ਹੀ ਅਸੀਂ ਹੈਲਦੀ ਰਹਿ ਸਕਦੇ ਹਾਂ। ਸੋ ਜਿੱਦਾਂ ਸਾਰੇ ਡਾਕਟਰਸ ਐਂਡ ਨਿਊਟ੍ਰੀਸ਼ਨਿਸਟ ਸਾਨੂੰ ਸਲਾਹ ਦਿੰਦੇ ਨੇ, eat as much organic as we can ਔਰ ਪੈਸਟੀਸਾਈਡਸ ਨੂੰ ਅਸੀਂ ਅਵੋਇਡ ਕਰੀਏ ਜਾਂ ਜੇ ਲੈਣਾ ਹੀ ਪੈ ਜਾਂਦਾ ਬਾਹਰੋਂ, ਅਸੀਂ ਪੈਸਟੀਸਾਈਡਸ ਲੱਗੇ ਹੁੰਦੇ ਨੇ, ਉਹਨਾਂ ਦੇ ਸਪਰੇਅ ਹੋਏ ਹੁੰਦੇ ਨੇ, ਤੇ ਉਹਨੂੰ ਪ੍ਰੋਪਰਲੀ ਕਲੀਨ ਕਰੀਏ ਸੋ that ਉਹ ਚੀਜ਼ ਸਾਡੇ ਬਾਡੀ 'ਚ ਜਾ ਕੇ ਟੌਕਸਿਕਸ ਕ੍ਰੀਏਟ ਨਾ ਕਰੇ ਔਰ ਇੱਦਾਂ ਦੀ ਡਿਜ਼ੀਜ਼ਸ ਸਾਨੂੰ ਨਾ ਹੋਣ। This is the approach we should have now. Thank you so.